ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਇੰਸ ਦੇ ਯੁੱਗ ਕਾਰਨ ਸਭ ਦੀ ਜ਼ਿੰਦਗੀ ਦੀ ਰਫ਼ਤਾਰ ਬਹੁਤ ਤੇਜ਼ ਹੋ ਚੁੱਕੀ ਹੈ। ਸਾਰੇ ਪਾਸੇ ਮਾਇਆ ਦੀ ਦੌੜ ਲੱਗੀ ਹੋਈ ਹੈ। ਕਲਯੁਗੀ ਜੀਵ ਹਰ ਸਮੇਂ ਮਾਇਆ ਮਾਇਆ ਕਰਦਾ ਇੱਧਰ ਉੱਧਰ ਭੱਜਿਆ ਫਿਰਦਾ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਹ ਡਿਸਕਸ ਕਰਾਂਗੇ ਕਿ ਸਾਡੇ ਨਾਲ ਜੋ ਕੁਝ ਵੀ ਹੁੰਦਾ ਹੈ ਉਹ ਪਹਿਲਾਂ ਤੋਂ ਹੀ ਲਿਖਿਆ ਹੁੰਦਾ ਹੈ। ਫਿਰ ਕਈ ਕਹਿੰਦੇ ਹਨ ਕਿ ਅਸੀਂ ਤਾਂ ਪਾਠ ਪੂਜਾ ਵੀ ਕਰਦੇ ਹਾਂ, ਪਰ ਫਿਰ ਵੀ ਸਾਡੀ ਜ਼ਿੰਦਗੀ ਵਿੱਚ ਕਿਉਂ ਦੁੱਖ ਹਨ? ਕਿ ਜੋ ਕਰਮਾਂ ਵਿੱਚ ਲਿਖਿਆ ਹੈ ਉਹ ਹੋ ਕੇ ਹੀ ਰਹਿੰਦਾ ਹੈ ਜਾਂ ਫਿਰ ਇਸ ਨੂੰ ਬਦਲਿਆ ਜਾ ਸਕਦਾ ਹੈ? ਕਈ ਕਹਿੰਦੇ ਹਨ ਕਿ ਜੇ ਕਰਮਾਂ 'ਚ ਲਿਖਿਆ ਬੰਦੇ ਨੂੰ ਭੋਗਣਾ ਹੀ ਪੈਂਦਾ ਹੈ ਤਾਂ ਫਿਰ ਗੁਰੂ ਘਰ ਜਾਣ ਦਾ ਕੀ ਫਾਇਦਾ? ਇਹਨਾਂ ਸਭ ਸਵਾਲਾਂ ਦੇ ਜਵਾਬ ਜਾਣਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ, ਜੋ ਵੀ ਜਾਣਕਾਰੀ ਅਸੀਂ ਆਪ ਜੀ ਨਾਲ ਸਾਂਝੀ ਕਰਦੇ ਹਾਂ ਇਹ ਕੋਈ ਸਾਡੇ ਆਪਣੇ ਵਿਚਾਰ ਨਹੀਂ ਹਨ। ਇਹ ਸਭ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ ਜਾਂ ਫਿਰ ਕਮਾਈ ਵਾਲੇ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀ ਹੋਈ ਜਾਣਕਾਰੀ ਹੈ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ। ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੈ ਕਿ ਗੁਰੂ ਸਾਹਿਬਾਂ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਅਸਲ ਵਿੱਚ ਜੋ ਵੀ ਸਾਡੀ ਜ਼ਿੰਦਗੀ ਵਿੱਚ ਵਾਪਰਦਾ ਹੈ ਉਹ ਸਭ ਪਿਛਲੇ ਕਰਮਾਂ ਦਾ ਸਦਕਾ ਹੀ ਹੁੰਦਾ ਹੈ। ਸੋ ਇਹ ਜੋ ਕਰਮ ਬੰਦਾ ਬੀਜਦਾ ਹੈ ਇਹ ਜ਼ਾਇਆ ਨਹੀਂ ਜਾਂਦੇ। ਇਹ ਕਰਮ ਇੱਕ ਐਸਾ ਬੀਜ ਹਨ ਜੋ ਬੰਦਾ ਜਾਣੇ ਅਣਜਾਣੇ ਵਿੱਚ ਬੀਜ ਲੈਂਦਾ ਹੈ, ਪਰ ਫਿਰ ਇਹ ਅੱਗੇ ਦੀ ਅੱਗੇ ਤੁਰਦੇ ਹੀ ਰਹਿੰਦੇ ਹਨ ਅਤੇ ਇਸ ਦਾ ਫਲ ਸਾਨੂੰ ਮਿਲਦਾ ਰਹਿੰਦਾ ਹੈ। ਇੱਕ ਵਾਰ ਇੱਕ ਮਹਾਤਮਾ ਸਨ। ਕਾਫੀ ਸਾਲਾਂ ਤੋਂ ਉਹ ਆਪਣੇ ਆਸ਼ਰਮ ਵਿੱਚ ਰਹਿ ਰਹੇ ਸਨ। ਉੱਥੋਂ ਦਾ ਇੱਕ ਰਾਜਾ ਸੀ। ਉਹ ਉਸ ਮਹਾਤਮਾ ਦਾ ਬੜਾ ਸ਼ਰਧਾਲੂ ਸੀ। ਕਦੇ-ਕਦੇ ਰਾਜਾ ਆ ਕੇ ਉਹਨਾਂ ਨੂੰ ਨਮਸਕਾਰ ਕਰਿਆ ਕਰਦਾ ਸੀ। ਰਾਜੇ ਨੇ ਉਸ ਆਸ਼ਰਮ ਦੇ ਨੇੜੇ ਹੀ ਇੱਕ ਹੋਰ ਮਹਿਲ ਬਣਾਇਆ, ਜਿਹੜਾ ਕਿ ਉਸਨੇ ਆਪਣੇ ਲੜਕੇ ਵਾਸਤੇ ਬਣਵਾਇਆ ਸੀ। ਜਦੋਂ ਰਾਜੇ ਨੇ ਆਪਣੇ ਲੜਕੇ ਦਾ ਵਿਆਹ ਕੀਤਾ ਤਾਂ ਵਿਆਹ ਦਾ ਡੋਲਾ ਉਸ ਮਹਿਲ ਵਿੱਚ ਹੀ ਆ ਕੇ ਉਤਾਰਿਆ ਗਿਆ। ਲੜਕੀ ਬਹੁਤ ਸੁੰਦਰ ਅਤੇ ਸੁਸ਼ੀਲ ਸੀ। ਅਣਜਾਣ ਜਗ੍ਹਾ ਹੋਣ ਕਰਕੇ ਰਾਤ ਨੂੰ ਉਸ ਲੜਕੀ ਨੂੰ ਨੀਂਦ ਨਾ ਆਈ। ਲੜਕੀ ਜਾਗਦੀ ਰਹੀ ਤੇ ਤੇ ਉੱਠ ਕੇ ਇੱਧਰ ਉੱਧਰ ਵੈਸੇ ਹੀ ਕੁਝ ਦੇਖਣ ਲੱਗੀ। ਇਸ ਰਾਜਕੁਮਾਰ ਦੇ ਸਾਰੇ ਸ਼ਸਤਰ ਟੰਗੇ ਹੋਏ ਸਨ। ਇੱਕ ਇੱਕ ਨੂੰ ਚੁੱਕ ਕੇ ਉਹ ਘੁਮਾਉਣ ਲੱਗ ਪਈ। ਲੜਕੀ ਕਦੇ ਬਰਛਾ ਚੁੱਕ ਕੇ ਦੇਖੇ, ਕਦੇ ਤੀਰ ਕਮਾਨ। ਫਿਰ ਉਸ ਦੀ ਨਿਗਾਹ ਇੱਕ ਤਲਵਾਰ ਤੇ ਪਈ।
ਉਸਨੇ ਤਲਵਾਰ ਨੂੰ ਮਿਆਨ ਵਿੱਚੋਂ ਕੱਢਿਆ ਅਤੇ ਉਸ ਨੂੰ ਘੁਮਾਉਣ ਲੱਗ ਪਈ। ਅਚਾਨਕ ਤਲਵਾਰ ਉਸਦੇ ਹੱਥ ਵਿੱਚੋਂ ਨਿਕਲ ਕੇ ਰਾਜਕੁਮਾਰ ਦੀ ਗਰਦਨ ਤੇ ਜਾ ਲੱਗੀ। ਉਸਦੀ ਗਰਦਨ ਦੀ ਸਾਹ ਵਾਲੀ ਨਾਲੀ ਕੱਟੀ ਗਈ ਅਤੇ ਉਹ ਉੱਥੇ ਹੀ ਮਰ ਗਿਆ। ਹੁਣ ਉਹ ਲੜਕੀ ਰੋ ਰਹੀ ਹੈ ਅਤੇ ਸੋਚ ਰਹੀ ਹੈ ਕਿ ਹੁਣ ਮੇਰੇ ਮਾਂ-ਪਿਓ ਦੀ ਬਹੁਤ ਬੇਇੱਜ਼ਤੀ ਹੋਵੇਗੀ, ਮੈਂ ਕਿੰਨਾ ਮਾੜਾ ਕੰਮ ਕਰ ਦਿੱਤਾ ਹੈ। ਡਰ ਕਾਰਨ ਉਹ ਸਹਿਮੀ ਬੈਠੀ ਰਹੀ। ਰਾਤ ਦੇ ਦੋ ਵਜੇ ਦਾ ਸਮਾਂ ਹੋਇਆ। ਉਹ ਮਹਾਤਮਾ ਆਪਣੇ ਨੇਮ ਅਨੁਸਾਰ ਉੱਠ ਕੇ ਇਸ਼ਨਾਨ ਕਰਨ ਗਏ। ਜਦੋਂ ਇਸ਼ਨਾਨ ਕਰਨ ਜਾਣ ਲੱਗੇ ਤਾਂ ਲੜਕੀ ਨੇ ਮਨ ਵਿੱਚ ਸੋਚਿਆ ਕਿ ਅਜੇ ਬਹੁਤੀ ਦੇਰ ਵੀ ਨਹੀਂ ਹੋਈ ਅਤੇ ਅਜੇ ਕਿਸੇ ਨੂੰ ਰਾਜਕੁਮਾਰ ਦੀ ਮੌਤ ਦਾ ਪਤਾ ਵੀ ਨਹੀਂ ਲੱਗਿਆ ਅਤੇ ਹੋਰ ਕੋਈ ਇੱਧਰ ਆ ਜਾ ਵੀ ਨਹੀਂ ਰਿਹਾ, ਕਿਉਂ ਨਾ ਮੈਂ ਮੌਕਾ ਦੇਖ ਕੇ ਰੌਲਾ ਹੀ ਪਾ ਦੇਵਾਂ। ਅਤੇ ਉਸ ਲੜਕੀ ਨੇ ਇਸੇ ਤਰ੍ਹਾਂ ਹੀ ਕੀਤਾ, ਉੱਚੀ ਉੱਚੀ ਰੌਲਾ ਪਾ ਦਿੱਤਾ ਕਿ ਮੇਰਾ ਪਤੀ ਮਾਰ ਦਿੱਤਾ, ਮੇਰਾ ਪਤੀ ਮਾਰ ਕੇ ਉਹ ਗਿਆ ਉਹ ਗਿਆ, ਤੇ ਨਾਲ ਹੀ ਉਸ ਮਹਾਤਮਾ ਵੱਲ ਇਸ਼ਾਰਾ ਕਰਦੀ ਰਹੀ। ਪਹਿਰੇਦਾਰਾਂ ਨੇ ਆ ਕੇ ਦੌੜ ਕੇ ਮਹਾਤਮਾ ਜੀ ਨੂੰ ਫੜ ਲਿਆ ਅਤੇ ਦੂਸਰੇ ਦਿਨ ਰਾਜੇ ਦੀ ਕਚਹਿਰੀ ਵਿੱਚ ਪੇਸ਼ ਕੀਤਾ। ਪਰ ਰਾਜਾ ਉਹਨਾਂ ਮਹਾਤਮਾ ਨੂੰ ਪਹਿਲਾਂ ਤੋਂ ਹੀ ਜਾਣਦਾ ਸੀ। ਉਹ ਸੋਚਣ ਲੱਗਿਆ ਕਿ ਮਹਾਤਮਾ ਨੇ ਮੇਰੇ ਪੁੱਤਰ ਨੂੰ ਕਿਉਂ ਮਾਰਨਾ ਸੀ? ਜੇ ਇਹਨਾਂ ਨੇ ਮੇਰੇ ਪੁੱਤਰ ਨੂੰ ਮਾਰਨਾ ਹੁੰਦਾ ਤਾਂ ਬਹੁਤ ਸਮਾਂ ਪਹਿਲਾਂ ਦਾ ਹੀ ਮੇਰਾ ਪੁੱਤਰ ਇਹਨਾਂ ਕੋਲ ਜਾਂਦਾ ਹੈ, ਇਹ ਉਦੋਂ ਦਾ ਹੀ ਉਹਨੂੰ ਮਾਰ ਦਿੰਦੇ। ਹੁਣ ਰਾਜਾ ਸੋਚਣ ਲੱਗਿਆ ਕਿ ਗੱਲ ਕੋਈ ਹੋਰ ਹੈ, ਲੜਕੀ ਤੋਂ ਪਛਾਣਨ ਵਿੱਚ ਕੋਈ ਗਲਤੀ ਹੋ ਗਈ, ਪਰ ਕਿਉਂਕਿ ਗਵਾਹੀ ਦੀ ਗੱਲ ਸੀ ਇਸ ਲਈ ਉਸ ਨੂੰ ਛੱਡ ਵੀ ਨਹੀਂ ਸੀ ਸਕਦਾ। ਇਸ ਕਰਕੇ ਰਾਜੇ ਨੇ ਸੋਚਿਆ ਕਿ ਰਾਜਕੁਮਾਰ ਦੇ ਕਤਲ ਦੀ ਸਜ਼ਾ ਵਿੱਚ ਮੈਂ ਇਸ ਮਹਾਤਮਾ ਦੀ ਗਰਦਨ ਨਹੀਂ ਕਟਵਾਉਂਦਾ ਅਤੇ ਕੇਵਲ ਦੋਵੇਂ ਹੱਥ ਕਟਵਾ ਦਿੱਤੇ। ਪਰ ਇਸ ਘਟਨਾ ਕਾਰਨ ਉਹ ਮਹਾਤਮਾ ਬਹੁਤ ਉਦਾਸ ਹੋ ਗਏ। ਮਾਨ ਸਰੋਵਰ ਝੀਲ ਤੇ ਗਏ, ਉੱਥੇ ਪੁੱਛਦੇ ਰਹੇ। ਉੱਥੇ ਉਹਨਾਂ ਨੂੰ ਇੱਕ ਬਹੁਤ ਵਿਦਵਾਨ ਜੋਤਸ਼ੀ ਦਾ ਪਤਾ ਲੱਗਿਆ ਜੋ ਕਿ ਪਿਛਲੇ ਜਨਮਾਂ ਦਾ ਹਾਲ ਦੱਸ ਦਿੰਦਾ ਹੈ। ਫਿਰ ਉਹ ਮਹਾਤਮਾ ਉਸ ਜੋਤਸ਼ੀ ਕੋਲ ਪਹੁੰਚ ਗਏ। ਜਦੋਂ ਉਹ ਮਹਾਤਮਾ ਉਸ ਜੋਤਸ਼ੀ ਕੋਲ ਗਏ ਤਾਂ ਦੇਖਦੇ ਹਨ ਕਿ ਜੋਤਸ਼ੀ ਦੀ ਘਰਵਾਲੀ ਬਹੁਤ ਹੀ ਬੋਲ ਕਬੋਲ ਉਸ ਨੂੰ ਬੋਲ ਰਹੀ ਹੈ ਅਤੇ ਉਹ ਪੁੱਛਣ ਲੱਗੇ। ਜੋਤਸ਼ੀ ਜੀ ਨੇ ਮਹਾਤਮਾ ਜੀ ਨੂੰ ਆਪਣੇ ਕਮਰੇ ਵਿੱਚ ਲੈ ਕੇ ਆਂਦਾ ਅਤੇ ਬੈਠਣ ਲਈ ਕਿਹਾ ਅਤੇ ਪੁੱਛਿਆ, ਮਹਾਤਮਾ ਜੀ ਤੁਸੀਂ ਕਿਵੇਂ ਆਏ ਹੋ? ਹੁਣ ਉਹ ਮਹਾਤਮਾ ਜੋਤਸ਼ੀ ਨੂੰ ਕਹਿਣ ਲੱਗੇ ਕਿ ਮੈਂ ਤਾਂ ਤੈਨੂੰ ਕੁਝ ਪੁੱਛਣ ਆਇਆ ਸੀ, ਪਰ ਮੈਨੂੰ ਲੱਗਦਾ ਹੈ ਕਿ ਮੇਰੇ ਨਾਲੋਂ ਜ਼ਿਆਦਾ ਦੁਖੀ ਤਾਂ ਤੁਸੀਂ ਹੋ, ਇਸ ਦਾ ਕੀ ਕਾਰਨ ਹੈ? ਹੁਣ ਜੋਤਸ਼ੀ ਕਹਿਣ ਲੱਗਿਆ ਕਿ ਇਹ ਮੇਰੇ ਪਿਛਲੇ ਜਨਮ ਦੇ ਕਰਮਾਂ ਦਾ ਫਲ ਹੈ। ਮਹਾਤਮਾ ਪੁੱਛਣ ਲੱਗੇ, ਉਹ ਕਿਸ ਤਰ੍ਹਾਂ? ਜੋਤਸ਼ੀ ਕਹਿੰਦਾ ਕਿ ਮੈਂ ਪਿਛਲੇ ਜਨਮ ਵਿੱਚ ਕਾਂ ਸੀ ਅਤੇ ਮੇਰੀ ਘਰ ਵਾਲੀ ਗਧੀ ਸੀ। ਮੈਂ ਚੁੰਝ ਨਾਲ ਠੁੰਗਾ ਮਾਰ-ਮਾਰ ਕੇ ਇਸ ਦਾ ਮਾਸ ਨੋਚਦਾ ਰਹਿੰਦਾ ਸੀ। ਇੱਕ ਵਾਰ ਇਹ ਕਿਧਰੇ ਚਲੀ ਗਈ, ਕਾਫੀ ਦਿਨਾਂ ਬਾਅਦ ਵਾਪਸ ਆਈ ਅਤੇ ਜਦੋਂ ਇਹ ਘਾਹ ਆਦਿ ਚਰਨ ਲੱਗੀ ਤਾਂ ਮੈਨੂੰ ਅਚਾਨਕ ਲੱਭ ਪਈ। ਮੈਂ ਇਸ ਦੇ ਜ਼ਖਮ ਵਿੱਚ ਆਪਣੀ ਚੁੰਝ ਇੰਨੀ ਜ਼ੋਰ ਦੀ ਮਾਰੀ ਕਿ ਉਹ ਹੱਡੀ ਵਿੱਚ ਜਾ ਫਸੀ। ਜਦੋਂ ਚੁੰਝ ਨਾ ਨਿਕਲੀ ਤਾਂ ਤੜਫ ਕੇ ਇਹ ਵੀ ਨੇੜੇ ਪਾਣੀ ਦੇ ਛੱਪੜ ਵਿੱਚ ਚਲੀ ਗਈ। ਪਾਣੀ ਵਿੱਚ ਤੜਫਦੇ ਹੋਏ ਹੀ ਸਾਡੇ ਦੋਨਾਂ ਦੀ ਜਾਨ ਨਿਕਲ ਗਈ। ਸੋ ਹੁਣ ਸਾਡਾ ਦੋਵਾਂ ਦਾ ਸੰਜੋਗ ਹੋਇਆ ਹੈ। ਮੈਂ ਸੋਚਿਆ ਕਿ ਇਹ ਮੇਰੇ ਨਾਲ ਇੰਨੀ ਲੜਾਈ ਕਿਉਂ ਕਰਦੀ ਰਹਿੰਦੀ ਹੈ। ਜਦੋਂ ਮੈਂ ਜੋਤਿਸ਼ ਵਿੱਦਿਆ ਲਾ ਕੇ ਦੇਖੀ ਤਾਂ ਮੈਂ ਸਾਰੀ ਗੱਲ ਸਮਝ ਗਿਆ ਕਿ ਪਿਛਲੇ ਜਨਮ ਵਿੱਚ ਮੈਂ ਇਸ ਦੇ ਚੁੰਝਾਂ ਮਾਰੀਆਂ ਸਨ, ਸੋ ਹੁਣ ਇਹ ਮੈਨੂੰ ਜ਼ੁਬਾਨ ਨਾਲ ਬੋਲ ਕਬੋਲ ਬੋਲਦੀ ਹੈ। ਇਸ ਲਈ ਮੈਂ ਇਸ ਦੇ ਸਾਰੇ ਬੋਲ ਕਬੋਲ ਚੁੱਪਚਾਪ ਸਹਿ ਰਿਹਾ ਹਾਂ। ਹੁਣ ਤੁਸੀਂ ਦੱਸੋ ਕਿ ਤੁਸੀਂ ਕਿਵੇਂ ਆਏ ਹੋ? ਹੁਣ ਉਹ ਮਹਾਤਮਾ ਕਹਿਣ ਲੱਗੇ ਕਿ ਮੇਰਾ ਕਸੂਰ ਕੋਈ ਨਹੀਂ, ਮੈਂ ਤਾਂ ਬਹੁਤ ਭਗਤੀ ਕੀਤੀ ਹੈ। ਮੇਰੇ ਦੋਨੋਂ ਹੱਥ ਵੱਢੇ ਗਏ ਹਨ, ਕੋਈ ਇਹਨਾਂ ਹੱਥਾਂ ਨਾਲ ਮੈਂ ਮਾੜਾ ਕੰਮ ਵੀ ਨਹੀਂ ਕੀਤਾ। ਹੁਣ ਜੋਤਸ਼ੀ ਕਹਿਣ ਲੱਗਿਆ ਕਿ ਤੁਹਾਡੇ ਹੱਥ ਇਸ ਕਰਕੇ ਵੱਢੇ ਗਏ ਹਨ ਕਿ ਪਿਛਲੇ ਜਨਮ ਵਿੱਚ ਤੁਸੀਂ ਮੌਨੀ ਸਾਧੂ ਸੀ। ਮੌਨੀ ਸਾਧੂ ਉਹ ਹੁੰਦੇ ਹਨ ਜੋ ਮੌਨ ਧਾਰ ਕੇ ਪ੍ਰਭੂ ਦੀ ਭਗਤੀ ਕਰਦੇ ਹਨ, ਕੁਝ ਬੋਲਦੇ ਨਹੀਂ। ਤੂੰ ਉਸ ਸਮੇਂ ਬੋਲਦਾ ਨਹੀਂ ਸੀ ਹੁੰਦਾ। ਇੱਕ ਕਸਾਈ ਗਊ ਨੂੰ ਜਦੋਂ ਮਾਰਨ ਲੱਗਿਆ ਤਾਂ ਗਊ ਰੱਸਾ ਛੁਡਾ ਕੇ ਭੱਜ ਗਈ ਸੀ। ਤੇਰੇ ਸਾਹਮਣੇ ਦੀ ਲੰਘ ਕੇ ਤੇਰੇ ਪਿੱਛੇ ਡੂੰਘੇ ਖੇਤ ਸਨ, ਉਹਨਾਂ ਵਿੱਚ ਜਾ ਵੜੀ। ਤੇਰੇ ਕੋਲੋਂ ਜਦੋਂ ਕਸਾਈ ਨੇ ਪੁੱਛਿਆ ਕਿ ਗਊ ਕਿੱਧਰ ਚਲੀ ਗਈ ਹੈ, ਤਾਂ ਉਸ ਸਮੇਂ ਮੌਨੀ ਹੋਣ ਕਰਕੇ ਤੂੰ ਕੋਈ ਜਵਾਬ ਨਹੀਂ ਦਿੱਤਾ, ਬਸ ਦੋਵੇਂ ਹੱਥਾਂ ਨਾਲ ਪਿੱਛੇ ਨੂੰ ਇਸ਼ਾਰਾ ਕੀਤਾ। ਪਰ ਇਹ ਵੀ ਨਹੀਂ ਸੋਚਿਆ ਕਿ ਜੇ ਮੈਂ ਚੁੱਪ ਰਹਾਂ ਤਾਂ ਗਊ ਦੀ ਜਾਨ ਬਚ ਜਾਵੇਗੀ। ਤੇਰੇ ਦੋਵੇਂ ਹੱਥਾਂ ਨਾਲ ਇਸ਼ਾਰਾ ਕਰਨ ਕਰਕੇ ਉਸ ਕਸਾਈ ਨੇ ਗਊ ਨੂੰ ਫੜ ਲਿਆ ਅਤੇ ਉਸ ਨੂੰ ਮਾਰ ਦਿੱਤਾ। ਇੰਨੇ ਨੂੰ ਜੰਗਲ ਵਿੱਚੋਂ ਸ਼ੇਰ ਨਿਕਲਿਆ ਅਤੇ ਉਸਨੇ ਕਸਾਈ ਨੂੰ ਮਾਰ ਦਿੱਤਾ। ਸੰਜੋਗ ਵਸ ਉਹ ਗਊ ਹੁਣ ਉਹ ਲੜਕੀ ਬਣ ਕੇ ਆਈ ਜਿਸ ਦਾ ਰਾਜਕੁਮਾਰ ਨਾਲ ਵਿਆਹ ਹੋਇਆ ਸੀ ਅਤੇ ਕਸਾਈ ਰਾਜੇ ਦਾ ਪੁੱਤਰ ਬਣਿਆ।
ਅਤੇ ਤੂੰ ਤਾਂ ਪਹਿਲਾਂ ਹੀ ਕਸੂਰ ਕਰਿਆ ਹੋਇਆ ਸੀ, ਇਸ ਲਈ ਤੇਰੇ ਦੋਨੋਂ ਹੱਥ ਕੱਟੇ ਗਏ। ਲੜਕੀ ਦੇ ਹੱਥੋਂ ਰਾਜੇ ਦਾ ਪੁੱਤਰ ਮਾਰਿਆ ਗਿਆ। ਸੋ ਹੁਣ ਜੇ ਦੇਖਿਆ ਜਾਏ ਤਾਂ ਉਸ ਮਹਾਤਮਾ ਨੇ ਤਾਂ ਭਗਤੀ ਕੀਤੀ, ਪਰ ਪਿਛਲੇ ਜਨਮ ਵਿੱਚ ਕਿਸੇ ਨਿਰਦੋਸ਼ ਜੀਵ ਦੀ ਹੱਤਿਆ ਸਦਕਾ ਉਸ ਨੂੰ ਸਜ਼ਾ ਮਿਲੀ ਅਤੇ ਹੱਥ ਕੱਟੇ ਗਏ। ਜੋ ਵੀ ਨਿਰੰਕਾਰ ਵੱਲੋਂ ਸਾਡੇ ਕਰਮਾਂ ਵਿੱਚ ਲਿਖਿਆ ਹੁੰਦਾ ਹੈ, ਉਹ ਹੋ ਕੇ ਹੀ ਰਹਿੰਦਾ ਹੈ। ਇੱਕ ਵਾਰ ਸੰਤ ਬਾਬਾ ਸਾਹਿਬ ਸਿੰਘ ਜੀ ਊਨਾ ਸਾਹਿਬ ਵਾਲੇ ਸਾਹਨੇਵਾਲ ਆਏ ਹੋਏ ਸਨ। ਉੱਥੇ ਸਰਦਾਰ ਸੁੱਧ ਸਿੰਘ ਜੀ ਵੀ ਦਰਸ਼ਨ ਕਰਨ ਆਏ ਸਨ। ਸਰਦਾਰ ਸੁੱਧ ਸਿੰਘ ਜੋ ਬਾਬਾ ਜੀ ਦੇ ਦਰਸ਼ਨ ਕਰਨ ਆਇਆ ਸੀ, ਇਹ ਹਾਥੀ ਤੇ ਬੈਠ ਕੇ ਆਇਆ ਸੀ। ਇਸ ਨੂੰ ਆਉਂਦਿਆਂ ਦੇਖ ਕੇ ਹੀ ਬਾਬਾ ਜੀ ਨੇ ਸਾਰੀ ਗੱਲ ਵਿਚਾਰ ਲਈ। ਜਦੋਂ ਆ ਕੇ ਇਸਨੇ ਮੱਥਾ ਟੇਕਿਆ ਤੇ ਦਰਸ਼ਨ ਕਰਕੇ ਬੈਠ ਗਿਆ ਤਾਂ ਬਾਬਾ ਜੀ ਨੇ ਇਸ ਨੂੰ ਪੁੱਛਿਆ ਕਿ ਇਹ ਹਾਥੀ ਤੁਹਾਡਾ ਹੈ? ਕਹਿਣ ਲੱਗਾ, ਜੀ ਹਾਂ। ਬਾਬਾ ਜੀ ਕਹਿਣ ਲੱਗੇ, ਤੂੰ ਭਾਈ ਇਸ ਹਾਥੀ ਤੇ ਨਾ ਚੜ੍ਹਿਆ ਕਰ। ਮਹਾਰਾਜ, ਕੀ ਗੱਲ ਹੈ? ਬਾਬਾ ਜੀ ਕਹਿੰਦੇ, ਤੂੰ ਨਹੀਂ ਜਾਣਦਾ, ਅਸੀਂ ਜਾਣਦੇ ਹਾਂ। ਇਹ ਪਿਛਲੇ ਜਨਮ ਦਾ ਤੇਰਾ ਦੁਸ਼ਮਣ ਹੈ ਅਤੇ ਇਹ ਤੈਨੂੰ ਮਾਰਨ ਨੂੰ ਫਿਰਦਾ ਹੈ। ਹੁਣ ਵੀ ਇਹਦੇ ਮਨ ਵਿੱਚ ਇਹੀ ਵਿਚਾਰ ਚੱਲ ਰਹੀ ਹੈ ਕਿ ਇਸ ਨੂੰ ਮੈਂ ਕਦੋਂ ਖਤਮ ਕਰ ਦਿਆਂ। ਤੂੰ ਸਾਡਾ ਬਚਨ ਮੰਨ ਲੈ, ਇੰਨਾ ਹੀ ਬਹੁਤ ਹੈ। ਮਹਾਰਾਜ, ਕਿਰਪਾ ਕਰਕੇ ਇਹ ਵੀ ਦੱਸ ਦਿਓ ਕਿ ਇਹਦੀ ਮੇਰੀ ਦੁਸ਼ਮਣੀ ਕਿਸ ਗੱਲ ਦੀ ਸੀ? ਹੁਣ ਬਾਬਾ ਜੀ ਕਹਿਣ ਲੱਗੇ, ਤੂੰ ਧਿਆਨ ਨਾਲ ਸੁਣੀਂ। ਜਦੋਂ ਦਸਵੇਂ ਪਾਤਸ਼ਾਹ ਨੂੰ ਮੁਗਲ ਫੌਜਾਂ ਨੇ ਅਨੰਦਪੁਰ ਸਾਹਿਬ ਵਿਖੇ ਘੇਰਾ ਪਾਇਆ ਸੀ, ਉਸ ਵੇਲੇ ਤੂੰ ਵੀ ਵਿੱਚ ਸੀ। ਤੇਰੀ ਗਲਤੀ ਇਹ ਸੀ ਕਿ ਬੇਦਾਵਾ ਦੇਣ ਵਾਲੇ ਸਿੰਘਾਂ ਨਾਲ ਰਲ ਕੇ ਤੂੰ ਵੀ ਬੇਦਾਵੇ ਤੇ ਦਸਤਖਤ ਕਰ ਦਿੱਤੇ ਸਨ। ਤੂੰ ਉਸ ਵੇਲੇ ਮਾਝੇ ਦਾ ਰਹਿਣ ਵਾਲਾ ਸੀ। ਉਸ ਤੋਂ ਬਾਅਦ ਤੂੰ ਭਾਈ ਮਹਾ ਸਿੰਘ ਦੇ ਨਾਲ ਰਲ ਕੇ ਖਿਦਰਾਣੇ ਦੀ ਢਾਬ ਤੇ ਸ਼ਹੀਦੀ ਪ੍ਰਾਪਤ ਕੀਤੀ। ਗੁਰੂ ਦਸ਼ਮੇਸ਼ ਪਿਤਾ ਜੀ ਨੇ ਤੈਨੂੰ ਪੰਜ ਹਜ਼ਾਰੀ ਦਾ ਵਰ ਦਿੱਤਾ ਸੀ। ਸੋ ਹੁਣ ਸੁੱਖ ਭੋਗਣ ਵਾਸਤੇ ਤੈਨੂੰ ਸਰਦਾਰੀ ਪ੍ਰਾਪਤ ਹੋਈ ਹੈ। ਇਹ ਜਿਹੜਾ ਹਾਥੀ ਹੈ, ਇਹ ਤੇਰਾ ਨੌਕਰ ਸੀ। ਇਸ ਨੇ ਚੋਰੀ ਕਰ ਲਈ ਸੀ। ਤੂੰ ਇਸ ਨੂੰ ਬਹੁਤ ਕੁੱਟਿਆ ਸੀ ਤੇ ਬਹੁਤ ਜ਼ਿਆਦਾ ਕੁੱਟਣ ਕਰਕੇ ਇਸ ਦੀ ਮੌਤ ਹੋ ਗਈ ਸੀ। ਹੁਣ ਤੂੰ ਸੋਚ ਲੈ, ਇਸ ਨੂੰ ਕਿਧਰੇ ਬਾਹਰ ਭੇਜ ਦੇ, ਕਿਤੇ ਜੰਗਲ ਵਿੱਚ ਛੱਡ ਦੇ, ਹੋ ਸਕਦਾ ਹੈ ਤੇਰਾ ਕਰਮ ਟਲ ਜਾਵੇ। ਇੰਨੇ ਬਚਨ ਕਰਕੇ ਬਾਬਾ ਜੀ ਤਾਂ ਅੰਦਰ ਚਲੇ ਗਏ, ਪਰ ਹੁਣ ਸਰਦਾਰ ਸੁੱਧ ਸਿੰਘ ਦਾ ਹਾਥੀ ਉੱਪਰ ਚੜ੍ਹਨ ਨੂੰ ਜੀ ਨਹੀਂ ਕਰਦਾ। ਨਾਲ ਦੇ ਅੰਗਰੱਖਿਅਕ ਕਹਿੰਦੇ ਹਨ, ਸਰਦਾਰ ਜੀ, ਸੰਤ ਤਾਂ ਐਵੇਂ ਗੱਲਾਂ ਮਾਰ ਦਿੰਦੇ ਹਨ, ਐਵੇਂ ਹੀ ਕੁਝ ਵੀ ਕਹਿ ਦਿੰਦੇ ਹਨ। ਜੇ ਇਸ ਹਾਥੀ ਨੇ ਤੁਹਾਨੂੰ ਮਾਰਨਾ ਹੁੰਦਾ ਤਾਂ ਪਹਿਲਾਂ ਹੀ ਮਾਰ ਦੇਣਾ ਸੀ, ਇਹ ਤਾਂ ਬਹੁਤ ਸਮੇਂ ਤੋਂ ਹੀ ਤੁਸੀਂ ਰੱਖਿਆ ਹੋਇਆ ਹੈ। ਸੋ ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਸੁੱਧ ਸਿੰਘ ਜੀ ਫੇਰ ਹਾਥੀ ਤੇ ਸਵਾਰ ਹੋ ਗਏ ਅਤੇ ਮਹਾਂਪੁਰਖਾਂ ਦਾ ਬਚਨ ਨਹੀਂ ਮੰਨਿਆ।
ਨਤੀਜਾ ਕੀ ਹੋਇਆ? ਜਦੋਂ ਦੋ ਤਿੰਨ ਮਹੀਨੇ ਬਾਅਦ ਸੰਗਤ ਊਨਾ ਸਾਹਿਬ ਗਈ, ਬਾਬਾ ਜੀ ਨੇ ਪਹਿਲਾ ਹੀ ਸਵਾਲ ਇਹ ਕੀਤਾ ਕਿ ਸਰਦਾਰ ਸੁੱਧ ਸਿੰਘ ਦਾ ਕੀ ਹਾਲ ਹੈ? ਸੰਗਤ ਨੇ ਦੱਸਿਆ, ਮਹਾਰਾਜ, ਵੀਹ ਕੁ ਦਿਨ ਹੋ ਗਏ ਹਨ, ਉਸ ਨੂੰ ਤਾਂ ਹਾਥੀ ਨੇ ਮਾਰ ਦਿੱਤਾ। ਬਾਬਾ ਜੀ ਚੁੱਪ ਕਰ ਗਏ। ਕਹਿੰਦੇ, ਭਾਈ ਗੁਰਮੁਖ ਨੇ ਸਾਡਾ ਬਚਨ ਨਾ ਮੰਨਿਆ, ਸਾਨੂੰ ਪਤਾ ਸੀ ਇਹ ਬਦਲਾ ਲੈਣ ਆਇਆ ਹੋਇਆ ਸੀ, ਇਸੇ ਲਈ ਉਸ ਨੂੰ ਕਹਿੰਦੇ ਸੀ ਕਿ ਇਸ ਨੂੰ ਛੱਡ ਦੇ। ਸੋ ਮਹਾਂਪੁਰਖ ਜੋ ਬਚਨ ਕਰ ਰਹੇ ਸਨ, ਉਸ ਦਾ ਕਰਮ ਟਾਲਣ ਲਈ ਹੀ ਬਚਨ ਕਰ ਰਹੇ ਸਨ। ਜੋ ਵੀ ਜੀਵ ਦੇ ਕਰਮਾਂ ਵਿੱਚ ਲਿਖਿਆ ਹੁੰਦਾ ਹੈ, ਉਸ ਨੂੰ ਟਾਲਿਆ ਵੀ ਜਾ ਸਕਦਾ ਹੈ, ਪਰ ਕੌਣ ਟਾਲ ਸਕਦਾ ਹੈ? ਨਿਰੰਕਾਰ ਦੇ ਲਿਖੇ ਨੂੰ ਨਿਰੰਕਾਰ ਆਪ ਹੀ ਟਾਲ ਸਕਦਾ ਹੈ। ਦਸਵੇਂ ਪਾਤਸ਼ਾਹ ਨੇ ਸੱਚਖੰਡ ਜਾਣ ਤੋਂ ਪਹਿਲਾਂ ਹੀ ਬਚਨ ਕੀਤਾ ਸੀ ਕਿ ਅਸੀਂ ਚੁਹੱਤਰ ਜਾਮੇ ਸੰਤ ਰੂਪ ਵਿੱਚ ਆਵਾਂਗੇ ਅਤੇ ਵਿਰਲੇ ਹੀ ਸਾਡੀ ਪਛਾਣ ਕਰ ਸਕਣਗੇ। ਸੋ ਅੱਜ ਵੀ ਵਿਰਲੇ ਵਿਰਲੇ ਮਹਾਂਪੁਰਖ ਜੋ ਆਪ ਨਿਰੰਕਾਰ ਰੂਪ ਧਰਤੀ ਤੇ ਹੋ ਕੇ ਸਾਡੇ ਜੀਵਾਂ ਦਾ ਉਧਾਰ ਕਰਨ ਆਏ ਹਨ, ਉਹਨਾਂ ਦੀ ਰਸਨਾ ਦੇ ਇਹ ਬਚਨ ਹਨ ਕਿ ਨਿਰੰਕਾਰ ਜਦੋਂ ਵੀ ਕਿਸੇ ਨੂੰ ਮਿਲਿਆ ਹੈ ਤਾਂ ਕਿਸੇ ਨਾ ਕਿਸੇ ਦੇ ਸਰੀਰ ਦੇ ਵਿੱਚ ਦੀ ਹੀ ਮਿਲਿਆ ਹੈ। ਇੱਕ ਦਿਨ ਇੱਕ ਛੋਟਾ ਜਿਹਾ ਬੱਚਾ ਬਾਬਾ ਜੀ ਦੀ ਸੇਵਾ ਵਿੱਚ Nanaksar ਆ ਕੇ ਰਹਿਣ ਲੱਗਿਆ। ਕੁਝ ਦਿਨ ਬੀਤੇ, ਬਾਬਾ ਜੀ ਨੇ ਹੋਰ ਵਿਹੰਗਮਾਂ ਨੂੰ ਬਚਨ ਕੀਤਾ ਕਿ ਇਸ ਨੂੰ ਜੋੜੀ ਸਿਖਾਉਣੀ ਸ਼ੁਰੂ ਕਰ ਦਿਓ। ਜਿਸ ਸਮੇਂ ਜੋੜੀ ਸਿਖਾਉਣੀ ਸ਼ੁਰੂ ਕੀਤੀ ਤਾਂ ਕੁਝ ਦਿਨਾਂ ਵਿੱਚ ਉਹਨਾਂ ਦਾ ਹੱਥ ਜੋੜੀ ਵਿੱਚ ਬਹੁਤ ਸਾਫ਼ ਹੋ ਗਿਆ। ਇੱਕ ਦਿਨ ਨਾਲ ਦੇ ਪਿੰਡ ਵਿੱਚੋਂ ਇੱਕ ਕੀਰਤਨੀਏ ਸਿੰਘ ਬਾਬਾ ਜੀ ਕੋਲ ਕੀਰਤਨ ਦੀ ਹਾਜ਼ਰੀ ਭਰਨ ਆਏ। ਦੀਵਾਨ ਦੀ ਸਮਾਪਤੀ ਉਪਰੰਤ ਉਹਨਾਂ ਨੇ ਬਾਬਾ ਜੀ ਪਾਸ ਬੇਨਤੀ ਕੀਤੀ, ਜੀ ਆਹ ਬੱਚਾ ਜੋੜੀ ਬਹੁਤ ਸੋਹਣੀ ਵਜਾਉਂਦਾ ਹੈ, ਜੇਕਰ ਆਪ ਜੀ ਦੀ ਆਗਿਆ ਹੋਵੇ ਤਾਂ ਮੈਂ ਇੱਕ ਸਮਾਗਮ ਤੇ ਇਸ ਨੂੰ ਨਾਲ ਲੈ ਜਾਵਾਂ। ਬਾਬਾ ਜੀ ਨੇ ਉਸ ਨੂੰ ਨਾਲ ਜਾਣ ਦੀ ਆਗਿਆ ਦੇ ਦਿੱਤੀ। ਜਿਸ ਸਮੇਂ ਉਸਨੇ ਕੀਰਤਨ ਕੀਤਾ ਤੇ ਸਮਾਪਤੀ ਉਪਰੰਤ ਉਹਨਾਂ ਨੂੰ ਕਹਿਣ ਲੱਗੇ, ਤੂੰ ਜੋੜੀ ਬਹੁਤ ਸੋਹਣੀ ਵਜਾਉਂਦਾ ਹੈ। ਇੰਨਾ ਕਹਿੰਦੇ ਹੋਏ ਉਹ ਉਸ ਦਾ ਹੱਥ ਦੇਖਣ ਲੱਗੇ। ਜਿਸ ਸਮੇਂ ਹੱਥ ਦੇਖਿਆ ਤਾਂ ਕਹਿਣ ਲੱਗੇ, ਤੇਰੀ ਤਾਂ ਉਮਰ ਦੀ ਰੇਖਾ ਕਦੋਂ ਦੀ ਖਤਮ ਹੋਈ ਪਈ ਹੈ। ਉਹ ਬੱਚਾ ਇਹ ਗੱਲ ਸੁਣ ਕੇ ਥੋੜਾ ਜਿਹਾ ਘਬਰਾਇਆ ਅਤੇ ਬਾਬਾ ਜੀ ਕੋਲ ਆ ਕੇ ਰੋਣ ਲੱਗਾ। ਬਾਬਾ ਜੀ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਉਹ ਕੀਰਤਨੀਏ ਸਿੰਘ ਕਹਿੰਦੇ ਹਨ ਕਿ ਮੇਰੀ ਤਾਂ ਉਮਰ ਵਾਲੀ ਰੇਖਾ ਹੀ ਖਤਮ ਹੋਈ ਪਈ ਹੈ, ਮੈਂ ਤਾਂ ਮਰ ਜਾਣਾ ਹੈ। ਬਾਬਾ ਜੀ ਕਹਿੰਦੇ, ਭਲਿਆ, ਤੂੰ ਸਾਡਾ ਬਚਨ ਮੰਨ ਕੇ ਗੁਰੂ ਨਾਨਕ ਦੇ ਘਰ ਦੀ ਸੇਵਾ ਵਿੱਚ ਲੱਗਿਆ ਹੈ, ਤੇਰੀ ਉਮਰ ਦੀ ਰੇਖਾ ਖਤਮ ਸੀ ਜੇ ਤੂੰ ਇੱਥੇ ਨਾ ਆਉਂਦਾ।
ਪਰ ਹੁਣ ਅਸੀਂ ਤੇਰੇ ਵਿਚੋਲੇ ਹਾਂ। ਇਹ ਨਵਾਂ ਜੀਵਨ ਤੈਨੂੰ ਗੁਰੂ ਦੀ ਸੇਵਾ ਲਈ ਮਿਲਿਆ ਹੈ, ਇਸ ਨੂੰ ਲੇਖੇ ਵਿੱਚ ਲਾ ਦੇ, ਫਿਰ ਗੁਰੂ ਤੇਰਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦਾ। ਸੋ ਉਸ ਤੋਂ ਉਪਰੰਤ ਉਹ ਬਹੁਤ ਵੱਡੀ ਉਮਰ ਤੱਕ ਸੇਵਾ ਕਰਦੇ ਰਹੇ ਅਤੇ ਅੰਤ ਸਮੇਂ ਫੁਰਨੇ ਮੁਤਾਬਿਕ ਅੰਮ੍ਰਿਤ ਵੇਲੇ ਹੀ ਸੱਚਖੰਡ ਜਾ ਪਹੁੰਚੇ। ਸੋ ਜੋ ਲੋਕ ਕਹਿੰਦੇ ਹਨ ਕਿ ਜੇ ਕਰਮਾਂ ਦਾ ਲਿਖਿਆ ਭੋਗਣਾ ਹੀ ਹੈ ਤਾਂ ਗੁਰੂ ਘਰ ਜਾਣ ਦਾ ਕੀ ਫਾਇਦਾ? ਸੋ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਨਾਲ, ਮਹਾਂਪੁਰਖਾਂ ਦੇ ਬਚਨ ਮੰਨਣ ਨਾਲ ਜੋ ਕੋਈ ਜ਼ਿੰਦਗੀ ਵਿੱਚ ਦੁੱਖ ਆਉਣਾ ਵੀ ਹੁੰਦਾ ਹੈ, ਉਹ ਵੀ ਟਲ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।